ਵੱਡੀ ਖਬਰ, 100 ਕਰੋੜ ਦੇ ਘਪਲੇ 'ਚ 8 IAS ਅਫਸਰਾਂ ਦਾ ਹੱਥ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਲਓ ਜੀ, ਹੁਣ 100 ਕਰੋੜ ਰੁਪਏ ਤੋਂ ਵੱਧ ਦੇ ਘਪਲੇ ਦਾ ਮਾਮਲਾ ਬਹੁਤ ਵੱਡੀ ਚਰਚਾ 'ਚ ਆਇਆ ਤੇ ਉਹਦੇ ਵਿੱਚ 8 ਤੋਂ ਵੱਧ ਵੱਡੇ IAS ਅਫਸਰ ਜਿਹੜੇ ਆ, ਉਹ ਕਸੂਤੇ ਫਸਦੇ ਦਿਖਾਈ ਦੇ ਰਹੇ ਨੇ। ਉਹਨਾਂ ਦੇ ਉੱਪਰ ਵੱਡੀ ਗਾਜ ਡਿੱਗਦੀ ਨਜ਼ਰ ਆ ਰਹੀ ਹੈ। ਮਾਮਲਾ ਕੀ ਹੈ, ਕਿੱਥੋਂ ਹੈ, ਕਿਵੇਂ ਹੈ, ਪੂਰੀ ਜਾਣਕਾਰੀ ਦਿੰਦੇ ਆ। ਤੁਸੀਂ ਵੀ ਆਪਣਾ ਕੀਮਤੀ ਵਿਚਾਰ ਕਮੈਂਟ ਜ਼ਰੂਰ ਲਿਖਣ ਦੀ ਕੋਸ਼ਿਸ਼ ਕਰਿਓ ਤੇ ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਨਹੀਂ ਕੀਤਾ, ਕਿਰਪਾ ਕਰਕੇ ਜ਼ਰੂਰ ਕਰ ਲਵੋ ਤਾਂ ਕਿ ਤੁਹਾਡੇ ਕੋਲ ਵੱਡੇ ਮੁੱਦਿਆਂ ਦੀ ਜਾਣਕਾਰੀ ਟਾਈਮ ਸਿਰ ਪਹੁੰਚਦੀ ਰਹੇ। ਦੋਸਤੋ, ਮਾਮਲਾ ਜੁੜਿਆ ਹੈ ਅਸਲੇ ਦੇ ਜਾਲੀ ਲਾਇਸੈਂਸ ਬਣਾਉਣ ਦਾ। ਮਾਮਲਾ ਜੁੜਿਆ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਅਸਲੇ ਦੇ ਲਾਇਸੈਂਸ ਬਣਾਏ ਗਏ, ਜਿਹੜੇ ਕਿ ਨਹੀਂ ਬਣਨੇ ਸੀ ਉਹ ਵੀ ਬਣਾਏ ਗਏ ਔਰ ਉਸ ਮਾਮਲੇ ਦੇ ਵਿੱਚ ਮੋਟੀਆਂ ਰਿਸ਼ਵਤਾਂ ਲੈਣ ਦੇ ਦੋਸ਼ ਲੱਗੇ ਨੇ ਤੇ ਇਸ ਮਾਮਲੇ ਦੀ ਜਾਂਚ ਸੀਬੀਆਈ ਕਰ ਰਹੀ ਹੈ ਤੇ ਸੀਬੀਆਈ ਦੇ ਰਾਹੀਂ ਇੱਕ ਬਹੁਤ ਵੱਡੀ ਗੱਲ ਸਾਹਮਣੇ ਆਈ ਹੈ। 3 ਲੱਖ ਤੋਂ ਵੱਧ ਅਸਲੇ ਦੇ ਲਾਇਸੈਂਸ ਬਣਾਏ ਗਏ ਜਿਹੜੇ ਕਿ ਜ਼ਰੂਰੀ ਨਹੀਂ ਸਨ ਤੇ ਉੱਥੇ 8 IAS ਅਫਸਰ ਜਿਨ੍ਹਾਂ ਨੇ ਉਹ ਲਾਇਸੈਂਸ ਬਣਾਏ ਨੇ ਅਸਲੇ ਦੇ, ਉਹਨਾਂ ਦੀ ਜਾਂਚ ਬੜੀ ਤੇਜ਼ੀ ਨਾਲ ਚੱਲ ਰਹੀ ਹੈ ਤੇ ਹੁਣ ਸੀਬੀਆਈ ਨੇ ਕੇਂਦਰੀ ਗ੍ਰਹਿ ਮੰਤਰਾਲੇ ਤੋਂ ਉਹਨਾਂ ਅਫਸਰਾਂ ਦੇ ਉੱਪਰ ਕਾਰਵਾਈ ਕਰਨ ਦੀ ਮਨਜ਼ੂਰੀ ਮੰਗੀ ਹੈ, ਕਿਉਂਕਿ ਜਿਹੜੇ IAS ਅਫਸਰ ਹੁੰਦੇ ਨੇ ਉਹਨਾਂ ਤੇ ਜਦੋਂ ਵੀ ਕੋਈ ਕਾਰਵਾਈ ਕਰਨੀ ਹੈ ਜਾਂ ਕੇਸ ਦਰਜ ਕਰਨਾ ਹੈ ਤਾਂ ਪਹਿਲਾਂ ਗ੍ਰਹਿ ਮੰਤਰਾਲੇ ਦੀ ਮਨਜ਼ੂਰੀ ਲੈਣੀ ਜ਼ਰੂਰੀ ਹੁੰਦੀ ਹੈ। ਤੇ ਹੁਣ ਸੀਬੀਆਈ ਨੇ ਭਾਰਤ ਦੇ ਗ੍ਰਹਿ ਮੰਤਰਾਲੇ ਦੀ, ਹੋਮ ਮਿਨਿਸਟਰੀ ਦੀ ਮਨਜ਼ੂਰੀ ਇਸ ਮਾਮਲੇ ਤੇ ਮੰਗ ਲਈ ਹੈ। ਮਾਮਲਾ ਕੀ ਹੈ? ਜਦੋਂ 2012 ਤੋਂ 2016 ਤੱਕ ਦਾ ਇਹ ਮਾਮਲਾ ਹੈ, ਜਦੋਂ ਜਿਹੜਾ ਧਾਰਾ 370 ਜੰਮੂ ਕਸ਼ਮੀਰ ਚੋਂ ਹਟਾਈ ਨਹੀਂ ਸੀ ਗਈ ਤੇ ਜੰਮੂ ਕਸ਼ਮੀਰ ਇੱਕ ਵੱਖਰਾ ਸੂਬਾ ਹੁੰਦਾ ਸੀ। ਹੁਣ ਤਾਂ ਜੰਮੂ ਕਸ਼ਮੀਰ ਨੂੰ ਕੁਝ ਹਿੱਸੇ ਨੂੰ ਇੱਕ ਵੱਖਰਾ ਸੂਬਾ ਤੇ ਕੁਝ ਲੇਹ ਲਦਾਖ ਦੇ ਹਿੱਸੇ ਨੂੰ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਤਾ, ਪਰ ਪਹਿਲਾਂ ਉਦੋਂ ਇਹ ਇੱਕੋ ਸੂਬਾ ਸੀਗਾ। ਤਾਂ ਉਦੋਂ ਕੀ ਹੋਇਆ? ਉਦੋਂ ਉੱਥੇ 3 ਲੱਖ ਤੋਂ ਵੱਧ ਲਾਇਸੈਂਸ ਅਸਲੇ ਦੇ ਜਾਰੀ ਕੀਤੇ ਗਏ ਔਰ ਵੱਡੇ ਵੱਡੇ ਹਥਿਆਰ ਲਾਇਸੈਂਸ ਬਣਾਏ ਗਏ ਤੇ ਦੋਸ਼ ਲੱਗੇ। ਬਾਅਦ ਦੇ ਵਿੱਚ ਸੀਬੀਆਈ ਉਹਦੀ ਜਾਂਚ ਕਰਨ ਲੱਗੀ ਕਿ ਲੱਖਾਂ ਕਰੋੜਾਂ ਰੁਪਏ ਦੀਆਂ ਰਿਸ਼ਵਤਾਂ ਲੈ ਕੇ ਤੇ ਘਪਲੇ ਕਰਕੇ ਉਹ ਜਾਇਜ਼ ਨਜਾਇਜ਼ ਲਾਇਸੈਂਸ ਬਣਾਏ ਗਏ। ਉਸ ਤੋਂ ਬਾਅਦ ਸੀਬੀਆਈ ਨੇ ਉਹ ਜਦ ਜਾਂਚ ਕੀਤੀ ਤਾਂ ਉਹਦੇ ਚੋਂ ਸੀਬੀਆਈ ਨੂੰ ਬੜਾ ਕੁਝ ਇਸ ਤਰ੍ਹਾਂ ਦਾ ਮਿਲਿਆ, ਜਿਹੜੇ ਬੰਦਿਆਂ ਨੂੰ ਲਾਇਸੈਂਸ ਦੀ ਲੋੜ ਨਹੀਂ ਸੀ, ਬਿਲਕੁਲ ਕੋਈ ਪ੍ਰੋਬਲਮ ਨਹੀਂ ਸੀ, ਉਹਨਾਂ ਲੋਕਾਂ ਨੂੰ ਵੀ ਲਾਇਸੈਂਸ ਦਿੱਤੇ ਗਏ। ਹੁਣ ਆਪਣੇ ਪੰਜਾਬ ਦੇ ਵਿੱਚ ਵੀ ਤੁਸੀਂ ਦੇਖੋ, ਲੱਖਾਂ ਦੀ ਤਾਦਾਦ ਦੇ ਵਿੱਚ ਅਸਲੇ ਦੇ ਲਾਇਸੈਂਸ ਲੋਕਾਂ ਨੇ ਲਏ ਔਰ ਉਹਨਾਂ ਨੇ ਲਏ ਜਿਨ੍ਹਾਂ ਨੂੰ ਬਿਲਕੁਲ ਕੋਈ ਲੋੜ ਨਹੀਂ ਸੀ, ਸਿਰਫ ਫੁਕਰੀ ਮਾਰਨ ਲਈ, ਅਸਲਾ ਵਿਖਾਉਣ ਲਈ ਅਸਲੇ ਦੇ ਲਾਇਸੈਂਸ ਲਏ ਗਏ। ਔਰ ਜਿਨ੍ਹਾਂ ਨੂੰ ਬਿਲਕੁਲ ਕੋਈ ਲੋੜ ਨਹੀਂ, ਨਾ ਉਹ ਕੋਈ ਕਾਰੋਬਾਰ ਕਰਦੇ ਆ, ਨਾ ਡੇਲੀ ਬਾਹਰ ਅੰਦਰ ਆਉਂਦੇ ਜਾਂਦੇ ਆ, ਨਾ ਉਹ ਕੋਈ ਇਹੋ ਜਿਹੀ ਹਾਲਤ 'ਚ ਕੋਈ ਉਹਨਾਂ ਦੀ ਸਥਿਤੀ ਹੈ, ਨਾ ਉਹ ਕੋਈ ਫੇਮਸ ਬੰਦੇ ਆ, ਬਸ ਅਸਲਾ ਟੰਗ ਕੇ ਫੁਕਰੀ ਮਾਰਨ ਦੇ ਲਈ ਬਹੁਤ ਸਾਰੇ ਲੋਕਾਂ ਨੇ ਲਾਇਸੈਂਸ ਬਣਾਏ ਤੇ ਉਹ ਬਣਾਏ ਗਏ। ਹਾਈ ਕੋਰਟ ਨੇ ਵੀ ਪੰਜਾਬ ਦੇ ਵਿੱਚ ਜਿਹੜੇ ਇੰਨੇ ਵੱਡੇ ਪੱਧਰ ਤੇ ਲਾਇਸੈਂਸ ਬਣੇ, ਉਹਦੇ ਉੱਪਰ ਪੰਜਾਬ ਸਰਕਾਰ ਨੂੰ ਸਵਾਲ ਪੁੱਛਿਆ ਹੋਇਆ ਪਹਿਲਾਂ, ਤੇ ਹੁਣ ਜੰਮੂ ਕਸ਼ਮੀਰ ਦੇ ਵਿੱਚ ਵੀ ਇਹ ਮਾਮਲਾ ਵਾਪਰਿਆ। ਜੰਮੂ ਕਸ਼ਮੀਰ ਦੇ ਵਿੱਚ ਜਦੋਂ ਇੰਨੇ ਵੱਡੇ ਪੱਧਰ ਤੇ ਅਸਲੇ ਦੇ ਲਾਇਸੈਂਸ ਬਣੇ, ਜੰਮੂ ਕਸ਼ਮੀਰ ਇੱਕ ਬੜਾ ਸੈਂਸਿਟਿਵ ਸਟੇਟ ਹੈ, ਉੱਥੇ ਬਹੁਤ ਕੁਝ ਗੜਬੜੀਆਂ ਚੱਲਦੀਆਂ ਰਹਿੰਦੀਆਂ, ਉੱਥੇ ਕਈ ਤਰ੍ਹਾਂ ਦੀਆਂ ਲੋਕਾਂ ਦੀਆਂ ਮੂਵਮੈਂਟਾਂ ਜਿਹੜੀਆਂ ਉਹ ਚੱਲਦੀਆਂ ਨੇ, ਤਾਂ ਉੱਥੇ ਵੱਡੀ ਗਿਣਤੀ ਪੁਲਿਸ ਫੋਰਸ, ਪੈਰਾਮਿਲਟਰੀ ਫੋਰਸ ਤੇ ਫੌਜ, ਆਰਮੀ ਉੱਥੇ ਸਰਕਾਰ ਨੇ ਲਾਈ ਹੋਈ ਆ। ਉਹਦੇ ਉੱਪਰ ਸਵਾਲ ਵੀ ਉੱਠਦੇ ਨੇ ਕਿ ਜਾਇਜ਼ ਲਾਈ ਆ ਕਿ ਨਜਾਇਜ਼ ਲਾਈ ਆ। ਪਰ ਇਸ ਦੇ ਦਰਮਿਆਨ ਇਸ ਸਾਰੇ ਮਾਹੌਲ ਦੇ ਵਿੱਚ ਉੱਥੇ ਜਿਹੜਾ ਕਠੂਆ ਜ਼ਿਲ੍ਹਾ, ਜਿਹੜਾ ਊਧਮਪੁਰ ਜ਼ਿਲ੍ਹਾ, ਜਿਹੜਾ ਪੁਲਵਾਮਾ ਜ਼ਿਲ੍ਹਾ ਔਰ ਜਿਹੜਾ ਲੇਹ ਤੇ ਲਦਾਖ ਤੇ ਕਾਰਗਿਲ ਜ਼ਿਲ੍ਹਾ, ਉੱਥੇ ਵੱਡੇ ਪੱਧਰ ਦੇ ਉੱਪਰ ਅਸਲੇ ਦੇ ਲਾਇਸੈਂਸ ਬਣਾ ਦਿੱਤੇ ਗਏ ਤੇ ਦੋਸ਼ ਲੱਗੇ ਵੀ ਉਹ ਪੈਸੇ ਲੈ ਕੇ ਘਪਲਾ ਕਰਕੇ ਬਣਾਏ। ਹੁਣ ਆਪਾਂ ਗੱਲ ਇਹ ਕਰਨੀ ਹੈ ਵੀ ਇਹ ਜਿਹੜੇ ਰਿਸ਼ਵਤ ਦੇ ਜਾਂ ਘਪਲਾ ਏ ਜਾਂ ਇਹ ਬੇਈਮਾਨੀਆਂ, ਇਹਨਾਂ ਦੀ ਜੜ੍ਹ ਕਿੱਥੇ ਹੁੰਦੀ ਹੈ? ਦੇਖੋ, ਹੁਣ ਜਿਹੜੇ ਉਹ ਅਫਸਰਾਂ ਦੀ ਜਾਂਚ ਤਾਂ ਚੱਲੇਗੀ, ਉਹਦੇ ਵਿੱਚ ਉਹ ਬਰੀ ਹੁੰਦੇ ਨੇ, ਨਿਕਲਦੇ ਨੇ ਕਿ ਫਸਦੇ ਨੇ, ਇਹ ਤਾਂ ਬਾਅਦ ਚੋਂ ਪਤਾ ਲੱਗੇਗਾ। ਪਰ ਘਪਲੇ ਹੁੰਦੇ ਕਿਉਂ ਨੇ, ਇਹ ਰਿਸ਼ਵਤਾਂ ਲਈਆਂ ਕਿਉਂ ਜਾਂਦੀਆਂ ਨੇ, ਇਹਨਾਂ ਬੇਈਮਾਨੀਆਂ ਦੀ, ਇਹਨਾਂ ਦੀ ਜੜ੍ਹ ਕਿੱਥੇ ਆ ਰਿਸ਼ਵਤਖੋਰੀ ਦੀ? ਇਹਨਾਂ ਦੀ ਭਾਈ ਜੜ੍ਹ ਹੈ ਸਾਡੀਆਂ ਸਰਕਾਰਾਂ ਦੇ ਬਣਨ ਦਾ ਜਿਹੜਾ ਪ੍ਰੋਸੈਸ ਆ ਉਹਦੇ 'ਚ। ਦੇਖੋ, ਜਿਹੜਾ ਸਾਡਾ ਰਾਜ ਪ੍ਰਬੰਧ ਹੈ ਉਹ ਹੀ ਇੰਨਾ ਗਲਤ ਬਣਿਆ ਹੋਇਆ, ਉਹਦੇ ਵਿੱਚ ਰਿਸ਼ਵਤਖੋਰੀ ਤੇ ਬੇਈਮਾਨੀਆਂ ਤੇ ਇਹ ਭ੍ਰਿਸ਼ਟਾਚਾਰ ਚੱਲਣਾ ਹੀ ਚੱਲਣਾ। ਕਿਉਂ? ਜਦੋਂ ਸਰਕਾਰਾਂ ਬਣਦੀਆਂ, ਜਦੋਂ ਵੋਟਾਂ ਪੈਂਦੀਆਂ, ਤੁਸੀਂ ਉਦੋਂ ਚੈੱਕ ਕਰ ਲਓ ਵੀ ਚੱਲਦਾ ਕੀ ਹੈ। ਅਫਸਰਾਂ ਨੇ ਤਾਂ ਬਾਅਦ ਦੇ ਵਿੱਚ ਜਿਹੜੀਆਂ ਗੜਬੜਾਂ ਕਰਨੀਆਂ ਨੇ, ਉਹ ਇਸੇ ਕਰਕੇ ਕਰਨੀਆਂ ਕਿਉਂਕਿ ਸਾਰੇ ਅਫਸਰਾਂ ਨੂੰ ਇਹ ਪਤਾ ਹੁੰਦਾ ਵੀ ਜਦੋਂ ਵੋਟਾਂ ਪਈਆਂ ਸੀ, ਜਦੋਂ ਸਰਕਾਰ ਪਾਰਟੀਆਂ ਬਣਾਉਣ ਦੀ ਕੋਸ਼ਿਸ਼ ਕਰਦੀਆਂ, ਤਾਂ ਜਿਹੜੀ ਪਾਰਟੀ ਦੀ ਸਰਕਾਰ ਬਣਦੀ ਹੈ ਉਹ ਬਣਦੀ ਕਿਵੇਂ ਹੈ? ਤੁਹਾਨੂੰ ਸਾਰਿਆਂ ਨੂੰ ਕਿਹੜਾ ਭੁਲੇਖਾ, ਸਭ ਨੂੰ ਪਤਾ ਨਾ ਵੋਟਾਂ ਦੇ ਦਿਨਾਂ 'ਚ ਕਿਵੇਂ ਸ਼ਰਾਬਾਂ ਦੀਆਂ ਪੇਟੀਆਂ ਵੰਡੀਆਂ ਜਾਂਦੀਆਂ, ਨਸ਼ੇ ਵੰਡੇ ਜਾਂਦੇ, ਪੈਸੇ ਦੇ ਕੇ ਗਰੀਬ ਲੋਕਾਂ ਦੀਆਂ ਵੋਟਾਂ ਸਿੱਧੇ ਰੂਪ 'ਚ ਖਰੀਦਣ ਦੀ ਕੋਸ਼ਿਸ਼ ਕੀਤੀ ਜਾਂਦੀ, ਹੋਰ ਸੌ-ਸੌ ਤਰ੍ਹਾਂ ਦੇ ਲਾਲਚ ਦਿੱਤੇ ਜਾਂਦੇ। ਔਰ ਸਭ ਤੋਂ ਵੱਡੀ ਗੱਲ, ਲੋਕਾਂ ਨੂੰ ਬਿਲਕੁਲ ਝੂਠੇ ਖੋਖਲੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ, ਝੂਠੇ ਲਾਰੇ ਲਾ ਕੇ ਗੁੰਮਰਾਹ ਕਰਕੇ ਲੋਕਾਂ ਦੀਆਂ ਵੋਟਾਂ ਲਈਆਂ ਜਾਂਦੀਆਂ ਤੇ ਉਹ ਵਾਅਦੇ ਕਦੇ ਪੂਰੇ ਨਹੀਂ ਕੀਤੇ ਜਾਂਦੇ। ਜਦੋਂ ਅਫਸਰਸ਼ਾਹੀ ਇਹ ਸਾਰਾ ਕੁਝ ਵੇਖਦੀ ਹੈ ਵੀ ਜਿਹੜੀ ਸਰਕਾਰ ਮੇਰੇ ਉੱਪਰ ਬੈਠੀ ਹੈ ਉਹ ਤਾਂ ਝੂਠ ਮਾਰ ਕੇ ਬਣੀ ਹੈ, ਝੂਠੇ ਵਾਅਦੇ ਕਰਕੇ ਬਣੀ ਹੈ, ਉਹ ਤਾਂ ਸ਼ਰਾਬਾਂ ਵੰਡ ਕੇ ਬਣੀ ਹੈ, ਉਹ ਤਾਂ ਨਸ਼ੇ ਵੰਡ ਕੇ ਬਣੀ ਹੈ, ਉਹ ਤਾਂ ਪੈਸੇ ਵੰਡ ਕੇ ਬਣੀ ਹੈ, ਤਾਂ ਫਿਰ ਦੱਸੋ ਉਹ ਹੇਠਾਂ ਕੰਮ ਕਰਨ ਵਾਲੇ ਜਿਹੜੇ ਅਫਸਰ ਨੇ ਉਹ ਉਸ ਸਰਕਾਰ ਤੋਂ ਕਿਉਂ ਡਰਨਗੇ? ਉਹ ਫਿਰ ਇਮਾਨਦਾਰੀ ਕਿਹੜੇ ਹਿਸਾਬ ਨਾਲ ਵਿਖਾਉਣਗੇ? ਤੁਸੀਂ ਦੇਖੋ, ਇੱਕ ਐਮਐਲਏ ਬਣਨ ਦੇ ਲਈ ਤੇ ਜਿੱਤਣ ਦੇ ਲਈ ਕਰੋੜਾਂ ਰੁਪਈਆ ਫੂਕਿਆ ਜਾਂਦਾ, ਲੋਕਾਂ ਦੀਆਂ ਗਰੀਬੀਆਂ ਦਾ ਫਾਇਦਾ ਚੱਕਣ ਲਈ ਪੈਸੇ ਵੰਡੇ ਜਾਂਦੇ ਆ। ਜਿੰਨੇ ਲੋਕ ਲਗਭਗ 82-85% ਜਿਹੜੇ ਮਰਦ ਆ ਉਹ ਕੋਈ ਨਾ ਕੋਈ ਨਸ਼ਾ ਕਰਦੇ ਆ, ਕੋਈ ਸ਼ਰਾਬ ਪੀਂਦਾ, ਕੋਈ ਭੁੱਕੀ ਖਾਂਦਾ, ਕੋਈ ਸਿਗਰਟਾਂ ਪੀਂਦਾ, ਕੋਈ ਜਰਦਾ ਲਾਉਂਦਾ, ਮਤਲਬ ਕਰਦੇ ਨੇ। ਤਾਂ ਉਹਨਾਂ ਮਰਦਾਂ ਨੂੰ ਹਰ ਤਰ੍ਹਾਂ ਦਾ ਉਹ ਨਸ਼ਾ ਮੁਹੱਈਆ ਕਰਾਇਆ ਜਾਂਦਾ ਮੁਫਤ 'ਚ। 2-2 ਮਹੀਨੇ ਲੰਗਰ ਚੱਲਦੇ ਨੇ। ਉੱਪਰਲੀਆਂ ਵੋਟਾਂ ਛੱਡੋ, ਤੁਸੀਂ ਸਰਪੰਚੀ ਦੀਆਂ ਦੇਖ ਲਓ, ਜਿਹੜੇ ਸਰਪੰਚ ਖੜੇ ਹੁੰਦੇ ਨੇ ਪਿੰਡ 'ਚ ਉਹ ਮਹੀਨਾ ਡੇਢ ਮਹੀਨਾ ਲੰਗਰ ਲਾ ਛੱਡਦੇ ਆ ਸ਼ਰਾਬਾਂ ਦੇ ਤੇ ਹੋਰ ਚੀਜ਼ਾਂ ਦੇ। ਤਾਂ ਫਿਰ ਜਦੋਂ ਐਦਾਂ ਵੋਟਾਂ ਪੈ ਕੇ ਐਦਾਂ ਸਰਕਾਰਾਂ ਬਣਦੀਆਂ ਨੇ ਤਾਂ ਫਿਰ ਹੇਠਾਂ ਜਿਹੜੀ ਬਿਊਰੋਕ੍ਰੇਸੀ ਕੰਮ ਕਰਦੀ ਹੈ, ਜਿਹੜੀ ਅਫਸਰਸ਼ਾਹੀ ਕੰਮ ਕਰਦੀ ਹੈ, ਉਹਨਾਂ ਨੂੰ ਵੀ ਐ ਹੁੰਦਾ ਕਿ ਅਸੀਂ ਵੀ ਕੁਝ ਕਮਾ ਲਈਏ। ਹੁਣ ਜਿਹੜਾ ਇੱਕ ਐਮਐਲਏ 5, 7, 10 ਕਰੋੜ ਰੁਪਈਆ ਖਰਚ ਕੇ ਜਿੱਤਿਆ, ਉਹਨੇ ਇਹ ਪੈਸਾ ਕਿਉਂ ਲਾਇਆ? ਸੇਵਾ ਲਈ ਨਹੀਂ ਲਾਇਆ, ਕਮਾਉਣ ਲਈ ਲਾਇਆ। ਤੇ ਕਮਾਉਣਾ ਜਿਹਨੇ ਮੰਨ ਲਓ 8-10 ਕਰੋੜ ਰੁਪਈਆ ਖਰਚਿਆ, ਉਹਨੇ 8-10 ਕਰੋੜ ਨਹੀਂ, ਉਹਨੇ 100-200 ਕਰੋੜ ਕਮਾਉਣਾ ਹੈ, ਤਾਂ ਕਰਕੇ ਉਹਨੇ ਉਹ ਇਨਵੈਸਟਮੈਂਟ ਕੀਤੀ ਸੀ। ਸੇਵਾ ਦਾ ਤਾਂ ਨਾਂ ਹੀ ਹੈ, ਸੇਵਾ ਦੇ ਨਾਂ ਤੇ ਮੇਵਾ ਖਾਣਾ ਹੁੰਦਾ। ਤੇ ਇਹ ਗੱਲ ਲੁਕੀ ਛਿਪੀ ਨਹੀਂ ਗੀ, ਇਹ ਗੱਲ ਆਮ ਹੀ ਲੋਕ ਬੋਲਦੇ ਨੇ, ਇਹ ਗੱਲ ਸਭ ਨੂੰ ਪਤਾ। ਜੇ ਕੋਈ ਬਾਹਲਾ ਸੱਤਰ ਪੁੰਨ ਬਣੇ ਵੀ ਸਾਨੂੰ ਤਾਂ ਨਹੀਂ ਪਤਾ, ਮੁੱਕਰ ਜਿੰਨਾ ਮਰਜ਼ੀ ਜਾਵੇ ਪਤਾ ਸਾਰਿਆਂ ਨੂੰ ਹੈ। ਪਰ ਜਦੋਂ ਐਦਾਂ ਸਰਕਾਰਾਂ ਬਣਦੀਆਂ ਤਾਂ ਫਿਰ ਇਹ ਕੰਮ ਚੱਲਣਾ ਹੀ ਹੁੰਦਾ। ਵੇਖੋ, ਪਿਛਲੇ ਦਿਨੀ ਸੁਪਰੀਮ ਕੋਰਟ 'ਚ ਵੱਡਾ ਖੁਲਾਸਾ ਹੋਇਆ ਵੀ ਜਿਹੜੀਆਂ ਵੱਡੀਆਂ ਸਿਆਸੀ ਪਾਰਟੀਆਂ ਨੇ, ਇਹ ਕਾਂਗਰਸ, ਇਹ ਬੀਜੇਪੀ ਜਾਂ ਦੂਜੀਆਂ ਪਾਰਟੀਆਂ, ਇਹ ਸਾਰੀਆਂ ਕਾਰਪੋਰੇਟ ਘਰਾਣਿਆਂ ਤੋਂ ਸੈਂਕੜੇ ਕਰੋੜ ਚੋਣ ਫੰਡ ਲੈਂਦੀਆਂ। ਇਹਦਾ ਖੁਲਾਸਾ ਸੁਪਰੀਮ ਕੋਰਟ 'ਚ ਹੋਇਆ ਜਦੋਂ ਉੱਥੇ ਇਲੈਕਸ਼ਨ ਬੌਂਡਸ ਦੇ ਉੱਪਰ ਮਾਮਲਾ ਗਿਆ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿੰਨੀਆਂ ਵੱਡੀਆਂ ਖਬਰਾਂ ਆਈਆਂ। ਬੀਜੇਪੀ ਨੇ ਕਿੰਨੇ ਹਜ਼ਾਰ ਕਰੋੜ ਫੰਡ ਉਹਨਾਂ ਅੰਬਾਨੀਆਂ, ਅਡਾਨੀਆਂ, ਟਾਟੇ ਬਿਰਲਿਆਂ ਤੋਂ ਲਿਆ ਹੋਇਆ ਸੀਗਾ ਔਰ ਕਾਂਗਰਸ ਨੇ ਵੀ ਲਿਆ ਹੋਇਆ ਸੀ, ਦੂਜੀਆਂ ਪਾਰਟੀਆਂ ਨੇ ਵੀ ਲਿਆ ਹੋਇਆ ਸੀਗਾ। ਤਾਂ ਫਿਰ ਜਿਹੜੇ ਸੈਂਕੜੇ ਹਜ਼ਾਰਾਂ ਕਰੋੜ ਫੰਡ ਦਿੰਦੇ ਨੇ, ਉਹ ਵੱਡੇ ਪੂੰਜੀਪਤੀਆਂ ਨੇ ਫਿਰ ਫੰਡ ਦੇ ਕੇ ਕਰਾਉਣਾ ਕੀ ਹੁੰਦਾ? ਐਂ ਤਾਂ ਹੈ ਨਹੀਂ ਵੀ ਉਹ ਐਵੇਂ ਹੀ ਦੇ ਦਿੰਦੇ ਨੇ। ਉਹਨਾਂ ਨੇ ਸਾਰੀਆਂ ਨੀਤੀਆਂ ਪਾਲਿਸੀਆਂ ਆਪਦੇ ਫਾਇਦੇ ਲਈ, ਆਪਦੇ ਪੱਖ 'ਚ ਬਣਾਉਣੀਆਂ ਹੁੰਦੀਆਂ। ਇਸੇ ਕਰਕੇ ਉਹ ਇਹਨਾਂ ਪਾਰਟੀਆਂ ਨੂੰ ਕਹਿ ਦਿੰਦੇ ਆ ਵੀ ਚੱਲ ਤੁਹਾਡਾ ਸਾਰਾ ਖਰਚਾ ਅਸੀਂ ਚੁੱਕਾਂਗੇ, ਜਿਵੇਂ ਵੀ ਵੋਟ ਲਈ ਜਾਂਦੀ ਤੁਸੀਂ ਲਓ, ਸ਼ਰਾਬ ਵੰਡੋ, ਭੁੱਕੀ ਵੰਡੋ, ਫੀਮ ਵੰਡੋ, ਪੈਸੇ ਵੰਡੋ, ਵੋਟਾਂ ਖਰੀਦੋ, ਜੋ ਮਰਜ਼ੀ ਕਰੋ, ਖਰਚਾ ਅਸੀਂ ਕਰਾਂਗੇ, ਸਾਰਾ ਖਰਚਾ ਕਰਦੇ ਅਗਲੇ। ਤੇ ਫਿਰ ਉਹ ਕਹਿੰਦੇ ਨੇ ਜਿਸ ਦੀ ਖਾਈਏ ਬਾਜਰੀ ਉਸ ਦੀ ਭਰੀਏ ਹਾਜ਼ਰੀ। ਉਹ ਕਹਿੰਦੇ ਨੇ ਮੂੰਹ ਖਾਂਦਾ ਤੇ ਅੱਖਾਂ ਸ਼ਰਮਾਉਂਦੀਆਂ ਨੇ। ਇਹੀ ਹਾਲਾਤ ਫਿਰ ਪਾਰਟੀਆਂ ਦੇ ਬਣਦੇ ਆ ਪਿਆਰਿਓ। ਤੇ ਜਦੋਂ ਉਹਨਾਂ ਤੋਂ ਚੋਣ ਫੰਡ ਲੈ ਕੇ ਸਰਕਾਰਾਂ ਬਣਦੀਆਂ ਨੇ ਤਾਂ ਫਿਰ ਉਹਨਾਂ ਦੇ ਮੁਤਾਬਕ ਚੱਲਣਾ ਪੈਂਦਾ, ਉਹਨਾਂ ਦੇ ਮੁਤਾਬਕ ਕੰਮ ਕਰਨੇ ਪੈਂਦੇ ਨੇ, ਤੇ ਫਿਰ ਇਹ ਸਾਰਾ ਕੁਝ ਇੱਕ ਭ੍ਰਿਸ਼ਟਾਚਾਰ ਹੋ ਨਿਬੜਦਾ। ਹੁਣ ਤੁਸੀਂ ਦੇਖੋ, ਭਾਰਤ ਦੇ ਵਿੱਚ ਜਿੰਨੇ ਪਬਲਿਕ ਸੈਕਟਰ ਦੇ ਸਰਕਾਰੀ ਮਹਿਕਮੇ ਸੀ, ਪਿਛਲੇ 35 ਸਾਲਾਂ 'ਚ ਸਰਕਾਰਾਂ ਨੇ ਇੱਕ ਇੱਕ ਕਰਕੇ ਸਾਰੇ ਖਤਮ ਕੀਤੇ ਨੇ। ਕਿੰਨੇ ਮਹਿਕਮੇ ਜਿਨ੍ਹਾਂ 'ਚ ਲੱਖਾਂ ਬੰਦਿਆਂ ਨੂੰ ਪੱਕੀ ਸਰਕਾਰੀ ਨੌਕਰੀ ਮਿਲਦੀ ਸੀ, ਉਹ ਖਤਮ ਕਰਤੇ। ਬਿਜਲੀ ਬੋਰਡ ਦਾ ਮਹਿਕਮਾ ਸੀ ਆ, 1985-86 'ਚ 3 ਲੱਖ ਤੋਂ ਵੱਧ ਬੰਦਾ ਸਰਕਾਰੀ ਤੌਰ ਤੇ ਉਹਦੇ 'ਚ ਭਰਤੀ ਹੋਇਆ। ਹੌਲੀ ਹੌਲੀ ਬੰਦੇ ਰਿਟਾਇਰ ਹੁੰਦੇ ਗਏ, ਇਹਨਾਂ ਨੇ ਪੱਕੀ ਭਰਤੀ ਨਹੀਂ ਕੀਤੀ, ਕੱਚੇ ਬੰਦੇ ਰੱਖਦੇ ਰਹੇ, ਥੋੜ੍ਹੀਆਂ ਥੋੜ੍ਹੀਆਂ ਤਨਖਾਹਾਂ ਦਿੰਦੇ ਰਹੇ। ਹੌਲੀ ਹੌਲੀ ਬਿਜਲੀ ਬੋਰਡ ਦੇ ਮਹਿਕਮੇ ਨੂੰ ਕਾਰਪੋਰੇਸ਼ਨ ਬਣਾਤਾ, ਪਾਵਰਕਾਮ ਤੇ ਟਰਾਂਸਕਾਮ। ਵਾਟਰ ਸਪਲਾਈ ਦਾ ਮਹਿਕਮਾ, ਲੱਖਾਂ ਬੰਦੇ ਸੀ ਕੰਮ ਕਰਦੇ, ਖਤਮ ਕਰਤਾ ਕੰਮ ਠੇਕੇ ਤੇ। ਸੜਕਾਂ ਬਣਾਉਣ ਵਾਲਾ ਮਹਿਕਮਾ PWD, ਲੱਖਾਂ ਬੰਦਿਆਂ ਨੂੰ ਉਹਦੇ 'ਚ ਰੁਜ਼ਗਾਰ ਮਿਲਣਾ ਸੀ, ਉਹ ਮਹਿਕਮਾ ਇਹਨਾਂ ਨੇ ਹੌਲੀ ਹੌਲੀ ਉਹ ਮਹਿਕਮੇ ਦਾ ਬੇੜਾ ਬਿਠਾਤਾ। ਤੇ ਹੁਣ ਪ੍ਰਾਈਵੇਟ ਬਿਲਡਰ ਨੇ ਜਿਹੜੇ, ਪ੍ਰਾਈਵੇਟ ਕੰਪਨੀਆਂ ਜਿਹੜੇ, ਉਹਨਾਂ ਨੂੰ ਸੜਕਾਂ ਬਣਾਉਣ ਦਾ ਇਹ ਠੇਕਾ ਦਿੰਦੇ ਨੇ। ਉਹ ਸੜਕ ਬਣਾ ਕੇ ਉਸ ਤੋਂ ਬਾਅਦ ਉਹਦੇ ਤੇ ਟੋਲ ਠੋਕ ਲੈਂਦੇ ਨੇ ਵੀ ਭਾਈ ਇੱਥੋਂ ਲੰਘੋਗੇ, ਆਉਣ ਦੇ ਵੀ ਪੈਸੇ, ਜਾਣ ਦੇ ਵੀ ਪੈਸੇ। ਜਿਵੇਂ ਮੁਗਲਾਂ ਦੇ ਸ਼ਾਸਨ 'ਚ ਹੁੰਦਾ ਸੀ ਨਾ, ਉਹ ਜਜੀਆ ਟੈਕਸ ਲਾਉਂਦੇ ਸੀ ਵੀ ਸਾਡੇ ਰਾਹਾਂ ਤੋਂ ਲੰਘਣ ਲਈ ਵੀ ਟੈਕਸ ਦੇਣਾ ਪਊ। ਐਦਾਂ ਜਜੀਆ ਟੈਕਸ ਤੇ ਟੋਲ ਟੈਕਸ ਬਣੇ ਹੋਏ ਨੇ, ਪਰ ਉਹ ਪ੍ਰਾਈਵੇਟ ਕੰਪਨੀਆਂ ਲਾਉਂਦੀਆਂ ਭਾਈ, ਸਰਕਾਰਾਂ ਨੇ ਉਹਨਾਂ ਨੂੰ ਵੇਚਤੀਆਂ ਸੜਕਾਂ। ਹੋਰ ਜਿੰਨੇ ਵੀ ਮਹਿਕਮੇ ਪਬਲਿਕ ਸੈਕਟਰ ਦੇ ਸੀ, ਰੋਡਵੇਜ ਦਾ ਦੇਖ ਲਓ, ਸਰਕਾਰੀ ਰੋਡਵੇਜ ਨੂੰ ਜਾਣ ਬੁੱਝ ਕੇ ਇਹਨਾਂ ਨੇ ਘਾਟੇ 'ਚ ਦਿਖਾਇਆ। ਸਰਕਾਰੀ ਰੋਡਵੇਜ ਬੱਸਾਂ ਪਾਉਂਦੇ ਨਹੀਂਗੇ, ਪ੍ਰਾਈਵੇਟ ਬੱਸਾਂ ਪਵਾਈ ਜਾਂਦੇ ਆ ਵੱਡੇ ਵੱਡੇ ਘਰਾਣਿਆਂ ਦੀਆਂ। ਪੰਜਾਬ ਦੇ ਵਿੱਚ ਪ੍ਰਾਈਵੇਟ ਬੱਸਾਂ ਸਰਕਾਰੀ ਬੱਸਾਂ ਨਾਲੋਂ ਕਿਤੇ ਜ਼ਿਆਦਾ ਨੇ, ਮਤਲਬ 8-10 ਬੱਸਾਂ ਪਿੱਛੇ ਇੱਕ ਸਰਕਾਰੀ ਬੱਸ ਆਉਂਦੀ ਹੈ, ਮਤਲਬ 4-5 ਬੱਸਾਂ ਪ੍ਰਾਈਵੇਟ ਇੱਕ ਸੜਕ ਤੋਂ ਲੰਘਦੀਆਂ ਤੇ ਫਿਰ ਇੱਕ ਸਰਕਾਰੀ ਆਉਂਦੀ ਹੈ। ਉਹ ਵੀ ਇਹਨਾਂ ਆਉਣ ਵਾਲੇ ਟਾਈਮ 'ਚ ਬੇੜਾ ਬਿਠਾ ਦੇਣਾ।
ਹੁਣ ਇਹ ਸਾਰਾ ਕੁਝ ਕਿਉਂ ਹੋ ਰਿਹਾ? ਜਿੰਨੇ ਸਰਕਾਰੀ ਮਹਿਕਮੇ ਖਤਮ ਹੋ ਰਹੇ, ਤੁਸੀਂ ਦੇਖੋ ਇਲਾਜ ਪ੍ਰਬੰਧ ਹੋਣਾ ਤਾਂ ਇਹ ਚਾਹੀਦਾ ਸੀ ਕਿ ਇਲਾਜ ਪ੍ਰਬੰਧ ਬਿਲਕੁਲ ਫ੍ਰੀ ਹੋਵੇ, ਸਰਕਾਰੀ ਹਸਪਤਾਲ ਹੋਣ, ਉੱਥੇ ਹੀ ਇੱਕ ਮਜ਼ਦੂਰ ਤੋਂ ਲੈ ਕੇ ਇੱਕ ਐਮਪੀ, ਐਮਐਲਏ, ਡੀਸੀ, ਐਸਐਸਪੀ ਤੇ ਮੁੱਖ ਮੰਤਰੀ ਤੱਕ ਦੇ ਪਰਿਵਾਰਾਂ ਦਾ ਇਲਾਜ ਉਹਨਾਂ ਹੀ ਹਸਪਤਾਲਾਂ 'ਚ ਹੋਣਾ। ਤਾਂ ਫਿਰ ਉਹ ਹਸਪਤਾਲ ਕਿਵੇਂ ਮਾੜੇ ਹੁੰਦੇ? ਵਧੀਆ ਹੋਣੇ ਸੀ ਉਹ। ਪਰ ਦੋ ਤਰ੍ਹਾਂ ਦਾ ਇਲਾਜ ਬਣ ਗਿਆ, ਅਮੀਰਾਂ ਲਈ ਹੋਰ, ਆਮ ਲੋਕਾਂ ਲਈ ਹੋਰ। ਅਮੀਰਾਂ ਲਈ ਬਣ ਗਏ ਫੋਰਟਿਸ ਵਰਗੇ ਹਸਪੀਟਲ, ਮੈਕਸ ਵਰਗੇ ਹਸਪੀਟਲ, ਜਿੱਥੇ ਬਹੁਤ ਤਕੜਾ ਪ੍ਰਬੰਧ ਹੈ, ਪਰ ਗਰੀਬ ਜਨਤਾ ਉੱਥੇ ਇਲਾਜ ਨਹੀਂ ਕਰਵਾ ਸਕਦੀ।